ਮੈਂ ਗਾਈਡ ਕਰ ਰਿਹਾ ਦੁਨੀਆ ਜਿੱਥੇ ਉਹਨੂੰ ਮਰਨ ਨੂੰ ਫਿਰਦੀ ਹੈ, ਇਹਨੂੰ ਬਚਾਉਣਾ ਕਿਵੇਂ ਹੈ। ਜਿਹਨਾਂ ਨੇ ਬਚਣਾ ਬਚਣ, ਨਹੀਂ ਬਚਣਾ ਖਸਮਾਂ ਨੂੰ ਖਾਣ।
ਬਿਲਕੁਲ ਸਹੀ ਗੱਲ।
ਵਰਲਡ ਆਰਡਰ ਹੈ, ਜਿਨ੍ਹਾਂ ਦਾ ਵਰਲਡ ਆਰਡਰ ਹੈ ਉਹਨਾਂ ਨੇ ਫਸਾਤੇ। ਦੁਨਿਆਵੀ ਅਕਲ ਨੇ ਜੋ ਜਿੱਥੇ ਲੈ ਕੇ ਜਾਣਾ ਤਾਂ ਉਹ ਫਸਾਤੇ। ਫਸਾਉਣ ਵਾਲੀ ਅਕਲ ਹੈ ਦੁਨਿਆਵੀ। ਫਾਂਸਨ ਕੀ ਵਿਧ ਸਭ ਕੋ ਜਾਣੇ, ਫਸਾਉਣ ਵਾਲੀ ਅਕਲ ਸਾਰੇ ਕੋਲੇ ਹੈ। ਛੂਟਣ ਕੀ ਵਿਧੀ ਇੱਕ ਹੈ, ਫਾਂਸਨ ਕੀ ਵਿਧੀ ਸਭ ਕੋ ਜਾਣੇ, ਛੂਟਣ ਕੀ ਇੱਕ, ਇੱਕੋ ਵਿਧੀ ਹੈ ਛੁੱਟਣ ਦੀ। ਉਹ ਕੋਈ ਉਹ ਕੋਈ ਕੋਈ ਜਾਣਦਾ ਬਿਰਲਾ। ਗੁਰਬਾਣੀ ਜਿਹੜੀ ਗੱਲ ਕਰਦੀ ਹੈ ਉਹ ਗੁਰੂਆਂ ਵਾਸਤੇ ਕਰਦੀ ਹੈ, ਜਿਹੜੇ ਮੌਕੇ ਦੇ ਗੁਰੂ ਨੇ ਉਹਨਾਂ ਨੂੰ ਗਾਈਡ ਕਰਦੀ ਹੈ ਗੁਰਬਾਣੀ। ਪਬਲਿਕ ਨੂੰ ਕੀ ਗਾਈਡ ਕਰਨਾ? ਪਬਲਿਕ ਨੂੰ ਗਾਈਡ ਕਰਨ ਵਾਲੇ ਆਦਮੀ ਹੈਗੇ ਨੇ,
ਬਿਲਕੁਲ ਸਹੀ ਬਾਤ ਕਹੀ।
ਪਬਲਿਕ ਨੂੰ ਗਾਈਡ ਕਰਨ ਵਾਲੇ ਆਦਮੀ ਨੇ, ਮਾੜੇ ਵੀ ਨੇ ਚੰਗੇ ਵੀ ਨੇ। ਉਹ ਜਿਹੜੇ ਗਾਈਡ ਗਲਤ ਕਰ ਰਹੇ ਨੇ ਚੰਗੇ ਆਦਮੀ, ਉਹਨਾਂ ਨੂੰ ਗਾਈਡ ਕਰਦੀ ਹੈ ਗੁਰਬਾਣੀ।
ਬਿਲਕੁਲ ਸਹੀ ਗੱਲ।
ਤੁਸੀਂ ਇਹਨੂੰ ਪਤਾ ਨਹੀਂ ਕੀ ਹੈ, ਜੋ ਤਾਂ ਤੁਹਾਨੂੰ ਸਮਝ ਹੀ ਨਹੀਂ ਆ ਵੀ ਧਰਮ ਹੁੰਦਾ ਕੀ ਹੈ। ਤੁਹਾਨੂੰ ਇਹੀ ਨਹੀਂ ਪਤਾ ਵੀ ਧਰਮ ਕੀ ਹੈ।
ਨਹੀਂ ਪਤਾ, ਨਹੀਂ ਪਤਾ, ਵਾਕਈ ਨਹੀਂ ਪਤਾ ਹਮੇਂ ਧਰਮ।
ਫਿਰ ਉਹ ਸਾਰੇ ਧਰਮਾਂ ਦੇ ਵਿੱਚ ਜਿਹੜੀਆਂ ਕਮੀਆਂ ਨੇ ਉਹ ਕਮੀਆਂ ਵੱਲ ਉਂਗਲੀ ਕਰ ਰਹੀ ਹੈ ਗੁਰਬਾਣੀ। ਧਰਮ ਦਾ ਪ੍ਰਚਾਰ ਕੌਣ ਕਰ ਰਹੇ ਨੇ? ਜਾਂ ਜਿਹੜੇ ਲੋਕ ਧਰਮ ਤੇ ਚੱਲਣਾ ਚਾਹੁੰਦੇ ਨੇ, ਧਰਮ ਨੂੰ ਅਡਾਪਟ ਕਰਨਾ ਚਾਹੁੰਦੇ ਨੇ ਜਾਂ ਅਡਾਪਟ ਕਰ ਰੱਖਿਆ, ਉਹਨਾਂ ਨੂੰ ਕੁਝ ਮਿਲ ਨਹੀਂ ਰਿਹਾ, ਦੁਖੀ ਨੇ, ਉਹਨਾਂ ਵਾਸਤੇ ਹੈ ਗੁਰਬਾਣੀ। ਜਿਨ੍ਹਾਂ ਨੇ ਧਰਮ ਦਾ ਮਤਲਬ ਹੀ ਕੋਈ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਉਹਦੇ ਵਾਸਤੇ ਨਹੀਂ ਹੈ। ਪਬਲਿਕ ਉਹ ਹੈ, ਉਹ ਜਿਹੜੀ ਪਬਲਿਕ ਹੈ ਉਹਦੇ ਵਾਸਤੇ ਗੁਰਬਾਣੀ ਦੀ ਇੱਕ ਲਾਈਨ ਹੈ, ਅਸੰਖ ਮੂਰਖ ਅੰਧ ਘੋਰ।
ਚੋਰ ਹਰਾਮ ਖੋਰ।
ਜਿਹੜੇ ਮੂਰਖ ਅੰਧ ਘੋਰ ਨੇ ਉਹਨਾਂ ਵਾਸਤੇ ਗੁਰਬਾਣੀ ਕੀ ਕਹੇ? ਤਾਂ ਮੂਰਖ ਅੰਧ ਘੋਰ ਨੇ, ਉਹਨਾਂ ਵਾਸਤੇ ਕਹਿੰਦੇ ਜਿੱਥੇ ਬੋਲੇ ਹਾਰੀਏ ਤਿੱਥੇ ਚੰਗੀ ਚੁੱਪ।
ਫਤਿਹ ਬਾਪੂ, ਸਮਝ ਆ ਗਈ ਮੈਨੂੰ।
ਕਬੀਰ ਕਹਿੰਦਾ ਜਿੱਥੇ ਕੋਈ ਮੰਨਣ ਵਾਲਾ ਗੱਲ ਹੈ ਨਹੀਂ, ਤੁਹਾਡੀ ਸੁਣਨ ਵਾਲਾ ਹੈ ਨਹੀਂ, ਉੱਥੇ ਆਪਣਾ ਬੋਲੀ ਦਾ ਨਹੀਂ ਹੁੰਦਾ, ਉੱਥੇ ਗਠੜੀ ਖੋਲੀ ਦੀ ਨਹੀਂ ਹੁੰਦੀ। ਕਬੀਰਾ ਰਾਮ ਪਦਾਰਥ ਪਾਏ ਕੇ, ਰਾਮ ਪਦਾਰਥ ਪਾਏ ਕੇ ਕਬੀਰਾ ਗਾਂਠ ਨਾ ਖੋਲ, ਨਹੀਂ ਪਟਣ ਨਹੀਂ ਪਾਰਖੂ ਨਹੀਂ ਗਾਹਕ ਨਹੀਂ ਮੋਲ। ਜਿੱਥੇ ਨਾ ਸ਼ਹਿਰ ਹੈ, ਨਾ ਉਹ ਸ਼ਹਿਰ 'ਚ ਕੋਈ ਗਾਹਕ ਹੈ, ਨਾ ਉਹਦਾ ਕੋਈ ਮੁੱਲ ਤਾਰਨ ਵਾਲਾ ਸਮਝਦਾ, ਉੱਥੇ ਤੁਸੀਂ ਪਬਲਿਕ ਖਾਤਰ ਮੈਂ ਇਹ ਗੱਲ ਕਰੂ।
ਤੁਸੀਂ ਅਸਲ ਧਰਮ ਦਾ ਕਨਸੈਪਟ ਸੁਣਿਆ ਹੀ ਨਹੀਂ ਹੈ। ਪਹਿਲਾਂ ਇਹਨੂੰ ਸੁਣੋ, ਸਮਝੋ, ਫਿਰ ਸਵਾਲ ਕਰੋ ਮੇਰੇ ਨਾਲ ਆ ਕੇ, ਤਾਂ ਤੁਹਾਨੂੰ ਪਤਾ ਲੱਗੂ।
ਠੀਕ ਹੈ।
ਮੈਂ ਗਾਈਡ ਕਰ ਰਿਹਾ ਦੁਨੀਆ ਜਿੱਥੇ ਉਹਨੂੰ ਮਰਨ ਨੂੰ ਫਿਰਦੀ ਹੈ, ਇਹਨੂੰ ਬਚਾਉਣਾ ਕਿਵੇਂ ਹੈ। ਜਿਨ੍ਹਾਂ ਨੇ ਬਚਣਾ ਬਚਣ, ਨਹੀਂ ਬਚਣਾ ਖਸਮਾਂ ਨੂੰ ਖਾਣ।
ਬਿਲਕੁਲ ਸਹੀ ਗੱਲ ਹੈ।
ਵਰਲਡ ਆਰਡਰ ਹੈ, ਜਿਨ੍ਹਾਂ ਦਾ ਵਰਲਡ ਆਰਡਰ ਹੈ ਉਹਨਾਂ ਨੇ ਫਸਾਤੇ। ਦੁਨਿਆਵੀ ਅਕਲ ਨੇ ਜੋ ਜਿੱਥੇ ਲੈ ਕੇ ਜਾਣਾ ਤਾਂ ਉਹ ਫਸਾਤੇ। ਫਸਾਉਣ ਵਾਲੀ ਅਕਲ ਹੈ ਦੁਨਿਆਵੀ। ਫਾਂਸਨ ਕੀ ਵਿਧ ਸਭ ਕੋ ਜਾਣੇ, ਫਸਾਉਣ ਵਾਲੀ ਅਕਲ ਸਾਰੇ ਕੋਲੇ ਹੈ। ਜਿਹੜਾ ਮਰਜ਼ੀ ਬਣ ਜਾਓ ਗੁਰੂ, ਫਸਾ ਸਕਦਾ ਔਰ ਜਾ ਸਕਦਾ।
ਕੱਢ ਨਹੀਂ ਸਕਦਾ।
ਤੇ ਫਸਾਉਣ ਵਾਲੇ ਤਾਂ ਸਾਰੇ ਹੀ ਜਾਣਦੇ ਨੇ। ਕੋਈ ਸੰਤ ਬਣ ਜਾਓ, ਝੂਠੇ ਬੋਲਣਾ, ਝੂਠ ਬੋਲ ਕੇ ਫਸਾਈ ਜਾਊ। ਛੂਟਣ ਕੀ ਵਿਧੀ ਇੱਕ ਹੈ, ਫਾਂਸਨ ਕੀ ਵਿਧੀ ਸਭ ਕੋ ਜਾਣੇ। ਜਿੰਨੀਆਂ ਵਿਧੀਆਂ ਨੇ ਫਸਾਉਣ ਵਾਲੀਆਂ ਨੇ ਸੰਤਾਂ ਦੀਆਂ ਆਪਣੀਆਂ ਆਪਣੀਆਂ, ਇੱਕ ਵਿਧੀ ਛੁੱਟਣ ਦੀ ਵੀ ਹੈ, ਉਹ ਆਇਆ ਗੁਰਮਤਿ ਵਾਲੀ ਵੇਦ ਦੇ ਵਿੱਚ ਸੱਚ ਦਾ ਮਾਰਗ। ਛੁੱਟਣ ਕੀ ਇੱਕ ਇੱਕੋ ਵਿਧੀ ਹੈ ਛੁੱਟਣ ਦੀ। ਉਹ ਕੋਈ ਉਹ ਕੋਈ ਕੋਈ ਜਾਣਦਾ ਬਿਰਲਾ, ਉਹ ਜਾਣਦਾ ਕੋਈ ਹੈ। ਹੁਣ ਫਸਾਉਣ ਵਾਲੀਆਂ ਵਿਧੀਆਂ ਫਸੇ ਹੋਏ, ਗੁਰਬਾਣੀ ਕਹਿੰਦੀ ਹੈ ਜਿਹੜੇ ਫਸੇ ਆਦਮੀ ਨੇ ਫਸੇ ਰਹਿਣਾ ਚਾਹੁੰਦੇ ਨੇ ਉਹਨਾਂ ਨੂੰ ਨਹੀਂ ਕਹੀਦਾ ਹੁੰਦਾ। ਜਿਹੜੇ ਨਿਕਲਣਾ ਚਾਹੁੰਦੇ ਨੇ, ਜਿਹਨੇ ਦਵਾਈ ਖਾਣੀ ਓ ਨਹੀਂ, ਪਰਹੇਜ਼ ਰੱਖਣਾ ਹੀ ਨਹੀਂ, ਉਹਦੇ ਨਾਲ ਮਗਜ ਨਹੀਂ ਮਾਰੀਦਾ ਹੁੰਦਾ।
ਉਹਨਾਂ ਨੂੰ ਪਤਾ।
ਉਹਦੇ ਖਾਤਰ ਨਹੀਂ ਹੈ ਗੁਰਬਾਣੀ ਹੈ। ਗੁਰਬਾਣੀ ਉਹਨਾਂ ਖਾਤਰ ਹੈ ਜਾਂ ਤਾਂ ਜਿਹੜੇ ਕਬੀਰ ਵਰਗੇ ਫਸ ਗਏ, ਰਾਹ ਮਿਲਦਾ ਨਹੀਂ ਗਾਹਾਂ ਦਾ, ਜਾਂ ਉਹ ਰਾਹ ਚਾਹੁੰਦੇ ਨੇ ਮਿਲਦਾ ਨਹੀਂ, ਕਿਤੋਂ ਭੱਜੇ ਫਿਰਦੇ ਨੇ, ਉਹਨਾਂ ਨਾਲ ਗੱਲ ਹੈ। ਉਹੀ ਮੰਨਦੇ ਹੁੰਦੇ ਨੇ, ਉਹਨਾਂ ਦੇ ਮਤਲਬ ਦੀ ਗੱਲ ਉਹ ਤਾਂ ਕਹਿੰਦੀ ਆ ਗੁਰਬਾਣੀ ਕਹਿੰਦੇ ਹੈਨ ਬਿਰਲੇ ਨਹੀਂ ਕਣੇ। ਮੇਰੇ ਮਤਲਬ ਤਾਂ ਬਿਰਲੇ ਆਦਮੀ ਨੇ ਸੰਸਾਰ 'ਚ ਬਹੁਤੇ ਨਹੀਂ। ਤੂੰ ਪਬਲਿਕ ਦੀ ਗੱਲ ਕਰੀ ਜਾਂਦਾ, ਪਬਲਿਕ ਦੀ ਗੱਲ ਕਰਦੇ ਨੇ ਉਹ ਠੱਗ ਫਸਾਉਣ ਵਾਲੀ ਵਿਧੀਆਂ ਵਾਲੇ। ਇਹ ਪਬਲਿਕ ਦੀ ਗੱਲ ਨਹੀਂ ਹੈ ਸਾਡੇ ਵਾਲੀ। ਇਹ ਜਿਹਨੇ ਕੁਝ ਕਰਨਾ ਉਹਦੇ ਵਾਸਤੇ ਹੈ।
ਸਹੀ ਗੱਲ।
ਜਿਹੜੇ ਪੀ ਐਚ ਡੀ ਹੁੰਦੀ ਆ ਉਹ ਸਾਰੇ ਵਾਸਤੇ ਨਹੀਂ ਹੁੰਦੀ। ਮੇਰੇ ਕੋਲ ਤਾਂ ਪੀ ਐਚ ਡੀ ਹੈ, ਸਾਰਿਆਂ ਵਾਸਤੇ। ਫਿਰ ਸਾਰਿਆਂ ਵਾਸਤੇ ਪ੍ਰਾਇਮਰੀ ਸਕੂਲ ਵੀ ਨਹੀਂ ਹੈ, ਪ੍ਰਾਇਮਰੀ ਵੀ ਨਹੀਂ ਜਾਂਦੀ ਸਾਰੀ ਦੁਨੀਆ ਜਿੰਨੇ ਜੰਮੇ ਨੇ। ਇਹ ਤੋਂ ਥੱਲੇ ਤਾਂ ਪ੍ਰਾਇਮਰੀ ਤੋਂ ਕੁਝ ਵੀ ਨਹੀਂ ਹੁੰਦਾ, ਸਾਰਿਆਂ ਵਾਸਤੇ ਤਾਂ ਉਹ ਵੀ ਨਹੀਂ ਹੈ। ਫਿਰ ਉਹ ਪਬਲਿਕ ਦੀ ਗੱਲ ਪਬਲਿਕ ਵਾਸਤੇ ਨਹੀਂ ਹੈ ਧਰਮ। ਪਬਲਿਕ ਦੇ ਦੋ ਧੜੇ ਨੇ। ਪਹਿਲੀ ਗੱਲ ਪੁੰਨ ਪਾਪ, ਪੁੰਨ ਪਾਪ ਦੋਨੋਂ ਭਾਈ, ਦੋ ਭਾਈ ਨੇ, ਦੋਹੋਂ ਮਿਲ ਕੇ ਸੇਠ ਭਾਈ।
ਹੂੰ।
ਦੋ ਭਾਈ ਨੇ, ਇੱਕ ਚੰਗਾ ਇੱਕ ਮਾੜਾ। ਉਹ ਦੋਵਾਂ ਨੇ ਮਿਲ ਕੇ ਦੋ ਧੜੇ ਹੋ ਗਏ, ਚੰਗਿਆਂ ਦਾ ਮਾੜਿਆਂ ਦਾ।
ਮੰਨ
ਫਿਰ ਅੱਧੇ ਤਾਂ ਮਾੜੇ ਹੀ ਹੋ ਗਏ, ਉਹਨਾਂ ਖਾਤਰ ਤਾਂ ਗੁਰਬਾਣੀ ਹੈ ਹੀ ਨਹੀਂ। ਤੂੰ ਪਬਲਿਕ ਦੀ ਗੱਲ ਕਰੀ ਜਾਂਦਾ, ਉਹ ਤਾਂ ਵਿਰੋਧ 'ਚ ਖੜੇ ਨੇ। ਫਿਰ ਜਿਹੜੇ ਫਸਾਉਣ ਵਾਲੇ ਨੇ ਚੰਗਿਆਂ ਚੋਂ, ਹੁਣ ਚੰਗਿਆਂ ਚੋਂ ਆ ਜਾਓ, ਵਿਰੋਧ 'ਚ ਖੜੇ ਨੇ ਧਰਮ ਸੱਚ ਦੇ, ਉਹ ਵੀ ਸਾਰੇ ਨਿਕਲ ਗਏ। ਇੱਥੇ ਤਾਂ ਕੋਟਨ ਨੂੰ ਨਾਨਕ ਹੋਊਗਾ, ਕਰੋੜਾਂ ਜਾਂ ਥੋੜੇ ਹੀ ਹੁੰਦੇ ਨੇ। ਹੁਣ ਕਿੰਨਾ ਚਿਰ ਦੇ ਆਪਾਂ ਪਾਏ ਹੋਏ ਨੇ।
ਹੂੰ।
ਮੈਂ ਜਿਹੜੀ ਪਾਈ ਸੀ ਉਹਨੂੰ ਵੀਡੀਓ, ਜਿਵੇਂ ਤੇਰੇ ਲਈ ਪੁੱਛੀ ਸੀ ਰਾਏ, ਉਹਨਾਂ ਨੇ ਮੰਨ ਲਈ। ਮੈਨੂੰ ਤਾਂ ਚਲੋ ਕੋਈ ਮਤਲਬ ਨਹੀਂ ਮੰਗਣ, ਯਾਨੀ ਮੰਨ ਲਈ, ਉਹਨਾਂ ਦੇ ਫਾਇਦੇ ਦੀ ਕਹੀ ਸੀ, ਮੈਂ ਮਾੜੀ ਕਹੀ ਸੀ
ਫਾਇਦੇ ਦੀ ਸੀ।
ਵੀ ਭਾਈ ਹਿੰਦੂਤਵ ਵਾਲੀ ਗੱਲ ਛੱਡ ਦੋ, ਇਹ ਤੁਹਾਨੂੰ ਡੋਬ ਦੂਗੀ। ਡੋਬਤਾ ਫਿਰ ਇਹਨੇ, ਉਹ ਹਟੇ ਨਹੀਂ, ਡੋਬਤਾ। ਜੇ ਮੰਨ ਲੈਂਦੇ ਬਚ ਜਾਂਦੇ, ਨਹੀਂ ਮੰਨੀ ਫਿਰ ਡੋਬਤਾ। ਮੈਂ ਤਾਂ ਉਹ ਯੁਧਿਸ਼ਠਰ ਹੈ, ਜੇ ਪੁੱਛਣ ਆ ਗਿਆ ਤਾਂ ਉਹਨੂੰ ਸੱਚ ਦੱਸਣਾ, ਮੈਂ ਤਾਂ ਗਲਤ ਰਾਏ ਦੇ ਨਹੀਂ ਸਕਦਾ। ਯੁਧਿਸ਼ਠਰ ਦਾ ਮਤਲਬ ਉਹ ਪੁੱਛਣ ਆਇਆ, ਚਾਹੇ ਦੁਸ਼ਮਣ ਵੀ ਹੈ। ਜਦੋਂ ਪੁੱਛਣ ਆ ਗਿਆ ਮੈਂ ਕਿਵੇਂ ਬਚੂੰ, ਜਾਂ ਉਹਨੇ ਭੇਜ ਦਿੱਤਾ, ਰਾਏ ਮੰਗ ਲਈ ਮੋਦੀ ਨੇ, ਤਾਂ ਮੈਂ ਤਾਂ ਉਹਦੇ ਆਪਣੀ ਇਮਾਨਦਾਰੀ ਨਾਲ ਦੇਣੀ ਹੈ ਵੀ ਆਹ ਰਾਹ ਤੂੰ ਬਚ ਸਕਦਾ। ਉਹ ਬਚੇ ਨਾ ਬਚੇ ਇਹ ਉਹਦੀ ਮਰਜ਼ੀ ਹੈ। ਇਸ ਕਰਕੇ ਸੁਣਨੀ ਔਰ ਮੰਨਣ 'ਚ ਬਹੁਤ ਫਰਕ ਹੈ। ਉਹ ਕਿਵੇਂ, ਉਹ ਰਾਜ ਇਸ ਗੱਲ ਦਾ ਕਰਦਾ, ਉਹਨੂੰ ਵੋਟਾਂ ਹੀ ਇਸ ਗੱਲ ਦੀਆਂ ਮਿਲਦੀਆਂ ਨੇ। ਜੇ ਹਿੰਦੂਤਵ ਦਾ ਏਜੰਡਾ ਚਲਾਉਂਦਾ ਤਾਂ ਵੋਟਾਂ ਮਿਲਦੀਆਂ ਨਹੀਂ, ਕੁਰਸੀ ਨਹੀਂ ਮਿਲਦੀ, ਉਹਦੀ ਇਹ ਮਜਬੂਰੀ ਹੈ। ਉਹ ਹਿੰਦੂਤਵ ਦੇ ਏਜੰਡਾ ਉਹਦੀ ਮੌਤ ਵੀ ਹੈ। ਮੌਤ ਕਬੂਲ ਹੈ ਪਰ ਕੁਰਸੀ ਛੱਡਣੀ ਕਬੂਲ ਨਹੀਂ। ਠੀਕ ਹੈ ਭਾਈ, ਤੇਰਾ ਫੈਸਲਾ, ਤੈਨੂੰ ਜੋ ਕਬੂਲ ਹੈ।
ਹਾਂਜੀ।
ਵਿਨਾਸ਼ ਕਾਲੇ ਵਿਪਰੀਤ ਬੁੱਧੀ ਇਸੇ ਦਾ ਨਾਮ ਹੈ। ਇਹ ਰਾਵਣ ਨੂੰ ਪਤਾ ਸੀ ਜੇ, ਫਿਰ ਉਹਨੇ ਕੀਤਾ ਕਿ ਰਾਮ ਨਾਲ ਪੰਗਾ। ਇੱਥੇ ਹੁਣ ਹਟਦੇ ਨੇ, ਹੁਣ ਹਟਦੇ ਨੇ, ਸਭ ਪਤਾ ਹੀ ਹੁੰਦਾ ਵੀ ਆ ਮੈਂ ਜਾਣਾ।
ਅੱਗੇ ਮੌਤ ਹੈ, ਔਖਾ ਹੈ।
ਵੀ ਮੇਰੀ ਅੱਗੇ ਮੌਤ ਹੈ। ਲੋਕ ਚਿੱਟਾ ਖਾਂਦੇ ਨੇ, ਹਟਦੇ ਨੇ? ਸਭ ਪਤਾ ਨਹੀਂ। ਅੱਤਵਾਦੀ ਪਤਾ ਹੀ ਹੈ, ਹਟਦੇ ਨੇ? ਹਟਦਾ ਕੋਈ ਵੀ ਨਹੀਂ। ਸੁਣਦੇ ਸਭ ਨੇ। ਹੁਣ ਨਹੀਂ ਲੋਕ ਮੰਨਦੇ ਇਹ ਗੱਲ, ਹੁਣ ਲੋਕ ਸਮਝਦੇ ਨੇ ਗੱਲ ਨੂੰ ਬਈ ਜਿਹੜੀ ਹੈ ਨਾ ਹੋਣਹਾਰ, ਇਹ ਨਹੀਂ ਟਲਦੀ। ਪਹਿਲਾਂ ਕਹਿੰਦੇ ਤੇ ਨਾ, ਕਰਮ ਗਤੀ ਟਾਰੇ ਨਹੀਂ ਟਰੀ। ਕਰਮ ਗਤੀ ਹੈ ਜੋ ਆਦਮੀ ਸੋਚ ਹੈ ਸਾਡੀ, ਜਿੱਧਰੋਂ ਅਸੀਂ ਵਧ ਰਹੇ ਹਾਂ, ਇਹ ਕਰਮ ਗਤੀ ਹੈ। ਰਾਹ ਛੱਡਣਾ ਬਹੁਤ ਔਖਾ, ਰਾਹ ਬਦਲਣਾ ਬਹੁਤ ਔਖਾ, ਪਰ ਜਿਹੜੀ ਢੋਲ ਗਲ 'ਚ ਪੈ ਗਿਆ ਉਹ ਵਜਾਉਣਾ ਉਹੀ ਹੈ। ਸੁਣਦੇ ਨੇ, ਸਮਝਦੇ ਨੇ ਧਰਮ ਦੀਆਂ ਗੱਲਾਂ, ਪਰ ਕਰਦੇ ਫੇਰ ਉਹੀ ਰਾਹ ਉਹੀ ਜਾਂਦੇ ਜਿਹੜੇ ਜਾ ਰਹੇ ਨੇ ਡੁੱਬਣ। ਨਾਲੇ ਪਤਾ ਡੁੱਬਣ ਵਾਲਾ ਰਾਹ ਹੈ, ਹਟਦਾ ਕੋਈ? ਬਸ ਇਦਾਂ ਹੀ ਆਪਣੇ ਸੁਭਾਅ ਸਭ ਕੁਝ ਚੱਲੇ, ਆਪਣੇ ਸੁਭਾਅ ਮੁਤਾਬਕ ਹੀ ਚੱਲਦੀ ਹੈ ਦੁਨੀਆ। ਤੁਸੀਂ ਕੀ ਕਹੋਗੇ ਇਹਨਾਂ ਨੂੰ? ਜੋ ਮਰਜ਼ੀ ਕਹੀ ਜਾਓ, ਪਰ ਆਪਣੇ ਆਪ ਨੂੰ ਬਦਲਣਾ ਆਪਣੇ ਆਪ ਦੇ ਮਰਨ ਬਰਾਬਰ ਹੈ। ਬਦਲ ਗਿਆ ਇਹ ਮਰ ਗਿਆ। ਜਿਉਂਦੇ ਮਰਨਾ ਹੈ, ਆਪਣੇ ਆਪ ਨੂੰ ਬਦਲਣਾ। ਮਰੇ ਬਿਨਾਂ ਨਹੀਂ ਬਦਲ ਹੁੰਦਾ ਸੁਭਾਅ। ਸੁਭਾਅ ਬਦਲ ਲਿਆ, ਮਰ ਗਿਆ। ਐਡਾ ਔਖਾ ਹੈ। ਜਿਹਨੇ ਸੁਭਾਅ ਬਦਲ ਲਿਆ, ਜੀਵਨ ਮੁਕਤੀ ਮਿਲ ਗਈ। ਉਸੇ ਨੂੰ ਜੀਵਨ ਮੁਕਤੀ ਮਿਲੀ ਹੈ ਜਿਹਨੇ ਧਰਮ ਵਾਲਾ ਸੁਭਾਅ ਅਪਣਾ ਲਿਆ। ਉਹ ਜਿਹੜਾ ਧਰਮ ਦੇ ਵਿਰੋਧੀ ਸੁਭਾਅ ਛੱਡਤਾ, ਉਹ ਮੰਨ ਗਿਆ। ਜਿਹਨੇ ਨਹੀਂ ਮੰਨਿਆ, ਉਹ ਰੁੜ ਗਿਆ। ਉਹ ਬੈਤਰਣੀ ਨਦੀ 'ਚ ਰੁੜ ਗਿਆ। ਇਹ ਬੈਤਰਣੀ ਹੈ ਆਪਣੀ ਜਿਹੜੀ ਕਲਪਨਾ, ਜਿਹੜੀ ਸਾਡੀ ਆਪਣੀ ਇੱਛਾ ਹੈ ਨਾ, ਇੱਛਾਵਾਂ ਦੀ ਨਦੀ, ਇਹ ਬੈਤਰਣੀ ਹੈ।
ਹੂੰ। ਤੇ ਫਿਰ ਪੂੰਛ ਕਿਹਦੀ ਫੜਦੇ ਆਪਾਂ ਉੱਥੇ?
ਹਾਂ,
ਕਿਹਦੀ ਪੂੰਛ ਫੜ ਕੇ ਪਾਰ ਹੋਏਗੀ ਵੈਤਰਨੀ?
ਅਕਲ ਦੀ, ਗਊ ਦੀ, ਆ ਜਿਹੜੀ ਵਿਵੇਕ ਬੁੱਧੀ ਦੀ ਪੂੰਛ ਫੜ ਕੇ।
ਅਕਲ। ਆ ਗਈ ਸਮਝ।
ਹਾਂ, ਇਹਦੇ ਬਿਨਾਂ ਕਿਵੇਂ ਤਰੀ ਜਾਊ? ਗੋ ਗੋ ਮੈਨੇ ਕੀ ਆ? ਬੁੱਧ।
ਬੁੱਧ।
ਬੁੱਧ ਤਾਂ ਹੀ ਤਰੂ ਜੇ ਤਰਨਾ ਜਾਣਦੀ ਹੈ। ਜੇ ਤਰਨ ਵਾਲੀ ਬੁੱਧ ਹੀ ਨਹੀਂ ਹੈ, ਡੁੱਬਣ ਵਾਲੀ ਹੈ ਫਿਰ।
ਹਾਂਜੀ, ਪੂੰਛ ਡੁੱਬਣ
ਉਹ ਗਾਂ ਜਿਉਂਦੀ ਤਾਰੂਗੀ, ਪੱਥਰ ਦੀ ਨਹੀਂ ਤਾਰ ਸਕਦੀ। ਪੱਥਰ ਦੀ ਤਾਰ ਦੋ ਫਿਰ ਇਹਨਾਂ ਤਾਂ ਪੱਥਰ ਦੀ ਬਣਾਈ ਹੋਈ ਹੈਗਾ ਜਿਹਨੂੰ ਪੂਜਦੇ ਨੇ।
ਨਹੀਂ ਦੱਸਦੀ ਜਦੋਂ। ਉਹੀ ਗੱਲ ਆ ਗਈ। ਵੀ
ਉਹ ਤਾਂ ਆਪ ਡੁੱਬੂ, ਉਹ ਤਾਂ ਜੇ ਨਹੀਂ ਡੁੱਬਦੇ ਤਾਂ ਵੀ ਲੈ ਕੇ ਡੁੱਬ ਜੂ।
ਪੱਥਰ ਦੀ ਗੈਂ ਫੜ ਲੈ, ਜੇ ਤੂੰ ਤਰ ਵੀ ਜਾਏਗਾ ਨਾ ਹੱਥ ਪੈਰ ਮਾਰ ਕੇ, ਤਾਂ ਵੀ ਤੈਨੂੰ ਲੈ ਕੇ ਡੁੱਬ ਜੂ।
सही कहा, बिल्कुल सही कही आपने।
ਜੇ ਤੂੰ ਤਰਨ ਜੋਗਾ ਵੀ ਹੈ, ਤੇਰੀ ਮੱਤ ਮਾੜੀ ਮੋਟੀ ਚੰਗੀ ਹੈ, ਤੇਰੀ ਵੀ ਮਾਰ ਦੇਣੀ ਉਹਨੇ।
बिल्कुल बिल्कुल सही बात कही आपने।